ਉਹ ਮੇਰੇ ਪਾਣ ਨੂੰ ਨਾਲ ਨਾ ਮੇਰੇ ਦੇ ਬਾਅਦ।
ਪਾ ਲਓ, ਪਾ ਲਓ, ਹੁਣ ਕੱਲ੍ਹ ਉਹਦੀ ਨਾਰਾਜ਼ਗੀ ਦੂਰ ਕਰ ਲਓ ਭਾਈ ਦਾ। ਮੈਂ ਇਕੱਠਾ ਪਾ ਲਓ। ਬੈਠੋ ਕਰੋ। ਸ਼ਗਨ ਸਕੀਮ ਦਾ ਲਾਰਾ ਦਿੱਤਾ, ਬੜਾ ਵੱਡਾ ਲਾਰਾ ਲਾਇਆ, ਪਰ ਜਿੰਨੀ ਦੇਰ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਪੰਜਾਬ ਦੇ, ਬਿਨਾਂ ਦਿੱਕਤ, ਬਿਨਾਂ ਦੇਰੀ, ਹਰ ਘਰ, ਹਰ ਮਾਈ ਭਾਈ ਨੂੰ, ਹਰ ਗਰੀਬ ਨੂੰ, ਲੋੜਵੰਦ ਨੂੰ 51,000 ਰੁਪਏ ਸ਼ਗਨ ਸਕੀਮ ਦਿੱਤੀ ਗਈ। ਉਸ ਤੋਂ ਬਾਅਦ ਕੋਈ ਬੰਦਾ ਨਹੀਂ ਕਹਿ ਸਕਦਾ ਕਿ ਮੈਨੂੰ ਸ਼ਗਨ ਸਕੀਮ ਮਿਲੀ ਹੈ। ਇਹ ਬਾਕੀ ਗੱਲਾਂ ਲਾਲਕਾ ਸਾਹਿਬ ਨੇ, ਟੋਹੜਾ ਸਾਹਿਬ ਨੇ ਕਰਨੀਆਂ ਨੇ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਹੁਣ ਤੁਸੀਂ ਕੋਈ ਭੁਲੇਖਾ ਨਾ ਖਾ ਲਿਓ, ਕਿਸੇ ਭਰਮ 'ਚ ਨਾ ਰਹਿ ਜਿਓ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੀਆਂ ਮੇਰੀਆਂ ਭੈਣਾਂ ਨੂੰ, ਸਾਰੀਆਂ ਮਾਤਾਵਾਂ ਨੂੰ, ਸਾਰੇ ਮੁਹੱਲੇ ਨੂੰ, ਸ਼ਾਮ ਰਾਮ ਜੀ ਆ ਜਾਓ, ਕਿ ਤੁਹਾਡੇ ਬਹੁਤ ਵੱਡੇ ਸਹਿਯੋਗ ਦੀ ਲੋੜ ਹੈ। ਹੁਣ ਦਿਨ ਰਹਿ ਗਿਆ ਇੱਕ ਵਿਚਾਲੇ, ਅੱਜ 30 ਤਰੀਕ ਹੈ, ਕੱਲ੍ਹ ਨੂੰ 32, ਤੇ ਪਰਸੋਂ 1 ਤਰੀਕ ਨੂੰ ਸਵੇਰੇ 7 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਵੋਟ ਪਾਉਣੀ ਹੈ। ਕਈ ਵਾਰੀ ਆਪਾਂ ਘਰਾਂ 'ਚ ਘੋਲ ਕਰ ਜਾਂਦੇ ਹਾਂ ਵੀ ਕੰਮ ਕਰਕੇ ਚੱਲਦੇ ਹਾਂ, ਉੱਥੇ ਲਾਈਨਾਂ ਤਾਂ ਨਹੀਂ ਲੱਗੀਆਂ ਹੋਈਆਂ, ਰਸ਼ ਤਾਂ ਨਹੀਂ ਹੈਗਾ। ਕਈ ਕਈ ਬੂਥ ਬਣ ਚੁੱਕੇ ਨੇ, ਤੁਹਾਨੂੰ ਕੋਈ ਟਾਈਮ ਨਹੀਂ ਲੱਗਣਾ।
2 ਮਿੰਟ ਅੜ ਜਾਓ ਭਾਈ।
ਵੋਟਾਂ ਪਾਉਣ ਵਾਸਤੇ ਸਮੇਂ ਨਾਲ ਘਰੋਂ ਨਿਕਲੋ ਤੇ ਆਪਣੀ ਹਰ ਹਾਲਤ ਵਿੱਚ ਵੋਟ ਪਾ ਕੇ ਆਓ, ਆਂਢੀਆਂ ਗੁਆਂਢੀਆਂ ਨੂੰ, ਭੈਣਾਂ ਭਾਈਆਂ ਨੂੰ ਨਾਲ ਲੈ ਕੇ, ਕਿ ਅਸੀਂ ਵੋਟ ਪਾਉਣੀ ਓ ਪਾਉਣੀ ਹੈ। ਔਰ ਪਾਉਣੀ ਫਿਰ ਕਿਹਨੂੰ ਹੈ? ਤੱਕੜੀ ਦੇ ਚੋਣ ਨਿਸ਼ਾਨ ਤੇ ਸ਼੍ਰੀ ਐਨ ਕੇ ਸ਼ਰਮਾ ਜੀ। ਸ਼ਰਮਾ ਜੀ ਇੱਕ ਉਹ ਉਮੀਦਵਾਰ ਨੇ, ਮੈਨੂੰ ਲੱਗਦਾ ਵੀ
ਅਸੀਂ ਤੁਹਾਡੀ ਕਚਹਿਰੀ ਵਿੱਚ ਐਨ ਕੇ ਸ਼ਰਮਾ ਦੇ ਵਕੀਲ ਬਣ ਕੇ ਆਏ ਹਾਂ। ਸਾਡੇ ਨਾਲ ਠੱਗੀ ਕੀ ਵੱਜਦੀ ਹੈ? ਕੋਈ ਬੰਦਾ ਸਹੁੰ ਖਾਂਦਾ ਹੈ, ਆਪਾਂ ਵਿਸ਼ਵਾਸ ਕਰਕੇ ਵੋਟ ਪਾ ਦਿੰਦੇ ਹਾਂ, ਫਿਰ ਸਾਡੇ ਦੁੱਖ ਸ਼ੁਰੂ ਹੋ ਜਾਂਦੇ ਨੇ। ਫਿਰ ਕੋਈ ਬੰਦਾ ਆਉਂਦਾ ਹੈ, ਉਹ ਕਹਿੰਦਾ ਜੀ ਮੈਂ ਗਾਰੰਟੀ ਦਿੰਦਾ, ਤੁਹਾਡੇ ਕੰਮ ਕਰੂੰ। ਅਸੀਂ ਵਿਸ਼ਵਾਸ ਕਰਕੇ ਵੋਟ ਪਾ ਦਿੰਦੇ ਹਾਂ ਤੇ ਫਿਰ ਸਾਡੇ ਦੁੱਖ ਹੋਰ ਵੱਧ ਜਾਂਦੇ ਨੇ। ਜੇਕਰ ਅਸੀਂ ਵੋਟ ਪਾਉਣ ਤੋਂ ਪਹਿਲਾਂ ਜਿਹੜਾ ਉਮੀਦਵਾਰ ਖੜਦਾ ਹੈ, ਉਹਦਾ ਕਿਰਦਾਰ ਵੇਖੀਏ ਤੇ ਉਹਦੀ ਕਾਰਜਕਾਰੀ ਵੇਖੀਏ, ਪਿਛੋਕੜ ਕੀ ਹੈ, ਕੰਮ ਕਿਸ ਤਰ੍ਹਾਂ ਦੇ ਕੀਤੇ ਨੇ, ਕਿਸ ਪਾਰਟੀ ਵੱਲੋਂ ਆਏ ਆ, ਉਹ ਪਾਰਟੀ ਦਾ ਕਿਰਦਾਰ ਤੇ ਪਿਛੋਕੜ ਕੀ ਹੈ, ਕਾਰਜਕਾਰੀ ਕੀ ਹੈ, ਫਿਰ ਸ਼ਾਇਦ ਸਾਡੇ ਦੁੱਖਾਂ ਦਾ ਅੰਤ ਹੋ ਸਕਦਾ ਜੇ ਵਿਚਾਰ ਕਰਕੇ ਵੋਟ ਪਾਈਏ। ਜੇਕਰ ਆਪਾਂ ਜਦੋਂ ਉਮੀਦਵਾਰ ਆਉਂਦਾ ਹੈ, ਆਪਾਂ ਨੂੰ ਪੁੱਛੀਏ ਵੀ ਤੂੰ ਪਿੱਛੇ ਕੀ ਕਰਦਾ ਰਿਹਾ ਤੇ ਅੱਗੇ ਕੀ ਕਰੇਗਾ, ਬੰਦਾ ਸਾਨੂੰ ਦੱਸੂ, ਤਸੱਲੀ ਹੋਊ, ਫਿਰ ਵੋਟ ਪਾਈਏ, ਫਿਰ ਸਾਡੇ ਦੁੱਖਾਂ ਦਾ ਅੰਤ। ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ, ਐਨ ਕੇ ਸ਼ਰਮਾ ਦਾ ਕਿਰਦਾਰ ਵੇਖ ਲਓ, ਬਾਹਲੀਆਂ ਗੱਲਾਂ ਕਰਨ ਦੀ ਜ਼ਰੂਰਤ ਨਹੀਂ। ਉਹ ਡੇਰਾ ਬੱਸੀ ਤੋਂ ਐਮਐਲਏ ਆ, ਤੁਹਾਡੇ ਰਿਸ਼ਤੇਦਾਰ ਉੱਥੇ ਹੋਣਗੇ, ਤੁਸੀਂ ਫੋਨ ਕਰਕੇ ਪੁੱਛ ਲਓ ਵੀ ਬੰਦਾ ਕੰਮ ਆਉਣ ਵਾਲਾ ਹੈ, ਬੰਦਾ ਸੇਵਾਦਾਰ ਹੈ, ਜੇ ਤਾਂ ਉਹ ਕਹਿਣਗੇ ਵੀ ਹੈਗਾ, ਤੁਸੀਂ ਵੋਟ ਪਾ ਦਿਓ।
ਜੇਕਰ ਬੰਦਾ ਦੀ ਤੁਸੀਂ ਕਾਰਜਕਾਰੀ ਵੇਖਣੀ ਹੈ ਨਾ, ਤਾਂ ਮੈਂ ਮੋਹਾਲੀ ਦੀਆਂ ਗੱਲਾਂ ਕਰਨੀਆਂ ਨੇ, ਮੈਂ ਡੇਰੇ ਮੈਂ ਗੱਲ ਕਰਨੀ ਚਾਹੁੰਦਾ ਆਮ ਬੰਦੇ ਦੀ। ਆਪਾਂ ਨੂੰ ਰੋਜ਼ਮੱਰਾ ਤਹਿਸੀਲ ਦਫ਼ਤਰ 'ਤੇ ਲੋੜ ਪੈਂਦੀ ਹੈ, ਮਿਊਨਿਸਪੈਲਿਟੀ 'ਚ ਪੈਂਦੀ ਹੈ ਜਾਂ ਥਾਣੇ ਲੋੜ ਪੈਂਦੀ ਹੈ। ਗਰੀਬ ਬੰਦੇ ਨੂੰ ਲੁੱਟਿਆ ਜਾਂਦਾ ਜਦੋਂ ਆਪਾਂ ਉੱਥੇ ਜਾਂਦੇ ਹਾਂ। ਪਰ ਐਨ.ਕੇ. ਸ਼ਰਮਾ ਜੀ ਨੇ ਜਦੋਂ ਐਮਐਲਏ ਸੀ, ਮੰਤਰੀ ਸੀ, ਹਰ ਸਰਕਾਰੀ ਦਫ਼ਤਰ ਦੇ ਬਾਹਰ ਲਿਖ ਕੇ ਲਾਇਆ ਹੋਇਆ ਸੀ, ਕੋਈ ਤੁਹਾਡੇ ਤੋਂ ਪੈਸੇ ਮੰਗਦਾ, ਮੇਰਾ ਫੋਨ ਨੰਬਰ ਹੈ, ਮੈਨੂੰ ਟੈਲੀਫੋਨ ਕਰੋ। ਕਿਸੇ ਦੀ ਜ਼ਰੂਰਤ ਨਹੀਂ ਸੀ ਪੈਂਦੀ ਅਫਸਰ ਦੀ ਪੈਸਾ ਮੰਗਣ ਦੀ, ਕਿਉਂਕਿ ਤੁਹਾਡਾ ਵਾਰਸ ਬੈਠਾ ਸੀ, ਉਹਨੇ ਨੰਬਰ ਸਾਹਮਣੇ ਲਿਖ ਕੇ ਲਾਇਆ ਹੋਇਆ ਸੀ। ਫਿਰ ਵੀ ਜੇ ਕੋਈ ਜ਼ਰੂਰਤ ਕਰਦਾ ਸੀ, ਜਦੋਂ ਐਨ.ਕੇ. ਸ਼ਰਮਾ ਜੀ ਨੂੰ ਫੋਨ ਜਾਂਦਾ ਸੀ ਵੋਟਰ ਦਾ, ਤਾਂ ਬੰਦੇ ਦਾ ਕੰਮ ਫ੍ਰੀ ਹੁੰਦਾ ਸੀ। ਇਹ ਉਹਦਾ ਕਿਰਦਾਰ ਹੈ ਬੰਦੇ ਦਾ, ਜਿੰਨਾ ਉਹਨੇ ਵਿਕਾਸ ਕੀਤਾ ਹੈ। ਉਹ ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਦਿੰਦਾ, ਹੇਠਾਂ ਉੱਤੇ ਹਰ ਗਰੀਬ ਦਾ ਦਰਦ ਸਮਝਦਾ ਹੈ। ਪਿੱਛੇ ਕਰੋਨਾ ਆਇਆ, ਬੜਾ ਭਿਆਨਕ ਸਮਾਂ ਸੀ, ਐਨ.ਕੇ. ਸ਼ਰਮਾ ਜੀ ਵੀ ਕਰੋਨਾ ਹੋ ਗਿਆ। ਜਦੋਂ ਉਹਨੂੰ ਕਰੋਨਾ ਆਇਆ, ਉਹਨੇ ਕਿਹਾ ਵੀ ਮੈਂ ਤਾਂ ਆਪਣਾ ਇਲਾਜ ਕਰਾ ਸਕਦਾ ਸੀ, ਗਰੀਬ ਬੰਦਾ ਕਿੱਥੇ ਜਾਊਗਾ, ਕਿਉਂਕਿ 20-20 ਹਜ਼ਾਰ ਰੁਪਇਆ ਘੱਟੋ ਘੱਟ ਹਰ ਹਸਪਤਾਲ ਰੋਜ਼ ਦਾ ਲੈਂਦਾ ਸੀ। ਉਹਨਾਂ ਦਾ ਉੱਥੇ ਇੱਕ ਮੈਰਿਜ ਪੈਲੇਸ ਹੈ, ਉੱਥੇ ਉਹਨਾਂ ਨੇ ਡਾਕਟਰ ਲਿਆਂਦੇ, ਨਰਸਾਂ ਲਿਆਂਦੀਆਂ, ਮੈਰਿਜ ਪੈਲੇਸ ਦਾ ਹਸਪਤਾਲ ਬਣਾ ਦਿੱਤਾ ਡੇਰਾ ਬਸੀ ਦੇ। 1000 ਬੰਦੇ ਦਾ ਫ੍ਰੀ ਇਲਾਜ ਕੀਤਾ, ਸਾਰਾ ਦਵਾਈਆਂ, ਖਾਣਾ ਪੀਣਾ ਕੋਲੋਂ ਦਿੰਦਾ ਰਿਹਾ ਵੀ ਇਹ ਕੋਈ ਗਰੀਬ ਬੰਦਾ ਇਲਾਜ ਕਰਾਉਣਾ ਦੁਨੀਆ ਤੋਂ ਹੋ ਜੇ। ਗੁਰੂ ਦੀ ਕਿਰਪਾ ਹੋਈ, ਸਾਰੇ ਬੰਦੇ ਠੀਕ ਹੋ ਕੇ ਆਪਣੇ ਘਰਾਂ ਨੂੰ ਗਏ। ਇਹ ਉਹਦੀ ਕਾਰਜਕਾਰੀ ਹੈ ਭਰਾ।
ਬਰਾਦਰੀ ਦੇ ਵਿੱਚ ਇਹ ਹੁੰਦਾ ਹੈ ਕਿ ਜਿਹੜਾ ਸਾਡਾ ਬਲਜੌਤ ਹੁੰਦਾ ਹੈ, ਇਹ ਸਾਡੀ ਬਰਾਦਰੀ ਦਾ ਸਭ ਤੋਂ ਵੱਡਾ ਮਾਣ ਹੁੰਦਾ ਹੈ, ਕਿਉਂਕਿ ਸਾਡੇ ਬਜ਼ੁਰਗਾਂ ਦੇ ਜਦੋਂ ਕਬੀਲੇ ਸੀ, ਤਾਂ ਉਹ ਕਬੀਲਿਆਂ ਦੇ ਵਿੱਚ ਅਸੀਂ ਇਹ ਫੈਸਲੇ ਕੀਤੇ ਹੋਏ ਸੀਗੇ ਕਿ ਕਿਹਦੀ ਡਿਊਟੀ ਕੌਣ ਨਿਭਾਊਗਾ। ਜਿਹੜਾ ਲਾਲਕਾ ਪਰਿਵਾਰ ਹੁੰਦਾ ਸੀਗਾ, ਉਹ ਇਹ ਸਿਪਾਹੀ ਦੀ ਡਿਊਟੀ ਨਿਭਾਉਂਦਾ ਸੀ। ਤੇ ਸਭ ਤੋਂ ਵੱਡਾ ਜਿਹੜਾ ਰੁਤਬਾ ਸੀਗਾ ਸਾਡੇ ਬਲਜੌਤ ਪਰਿਵਾਰ ਦਾ ਹੁੰਦਾ ਸੀ, ਬਲਜੌਤ ਦਾ। ਅੱਜ ਵੀ ਸਾਡੀ ਬਰਾਦਰੀ 'ਚ ਕਿਤੇ ਕੋਈ ਗੱਲ ਉੱਠ ਕੇ ਕਵੇ, ਪੰਚਾਇਤ ਲੱਗੀ ਹੋਵੇ ਸਾਡੀ, ਤਾਂ ਉਹਦੇ ਵਿੱਚ ਪਹਿਲਾ ਦਰਜਾ ਜਿਹੜਾ ਦਿੱਤਾ ਜਾਂਦਾ, ਬਲਜੌਤ ਨੂੰ ਦਿੱਤਾ ਜਾਂਦਾ, ਸਾਂਝੀ ਗੱਲ ਕਰਦਾ। ਉਹਨੂੰ ਅਸੀਂ ਧੰਨਾ ਭਗਤ ਦਾ ਦਰਜਾ ਦਿੱਤਾ ਹੋਇਆ। ਸੋ ਬੀਰਾ ਜੀ ਦਾ ਧੰਨਾ, ਜਿਹੜਾ ਧੰਨਾ ਭਗਤ ਸੀਗਾ, ਉਹਦਾ ਦਰਜਾ ਇਸ ਵਿਅਕਤੀ ਕੋਲ ਆ। ਇਹ ਸਾਨੂੰ ਕੁਝ ਵੀ ਕਵੇ ਤੇ ਸਾਨੂੰ ਸਿਰ ਮੱਥੇ ਮੰਨਣਾ ਪੈਣਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਬਹੁਤ ਸਤਿਕਾਰਯੋਗ ਸਾਡੇ ਉਮੀਦਵਾਰ ਸ਼੍ਰੀ ਐਨ.ਕੇ. ਸ਼ਰਮਾ ਜੀ ਦੀ ਇਲੈਕਸ਼ਨ ਵਾਸਤੇ ਇਕੱਠੇ ਹੋਏ ਹੋ। ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਜਦੋਂ ਇਲੈਕਸ਼ਨ ਹੁੰਦਾ ਹੈ, ਉਦੋਂ ਸਮਝ ਲਓ ਕਿ ਜਿਵੇਂ ਕੀੜਿਆਂ ਦੇ ਖੱਡ ਵਿੱਚ ਪਾਣੀ ਪੈ ਜੇ ਤੇ ਕੀੜੇ ਸਾਰੇ ਬਾਹਰ ਆ ਜਾਂਦੇ ਆ। ਇਹ ਕੀੜਿਆਂ ਦੇ ਰੂਪ ਵਿੱਚ ਜਿਹੜੇ ਕਿ ਬਹੁਤ ਸਾਰੇ ਲੋਕ ਇਲੈਕਸ਼ਨ ਲੜਨ ਵਾਸਤੇ ਵੀ ਆ ਜਾਂਦੇ ਆ। ਇਹ ਸੋਚਣ ਦੀ ਲੋੜ ਹੈ ਕਿ ਕਿਹੜੀ ਪਾਰਟੀ ਇਲੈਕਸ਼ਨ ਤੋਂ ਬਗੈਰ ਵੀ ਤੁਹਾਡੇ ਹਰ ਟਾਈਮ ਨਾਲ ਖੜਦੀ ਹੈ।
ਅੱਜ ਤਿੰਨ ਪਾਰਟੀਆਂ ਜਿਹੜੀਆਂ ਇਲੈਕਸ਼ਨ ਵਿੱਚ ਆਈਆਂ ਹੋਈਆਂ, ਇਹਨਾਂ ਨੇ ਜਿਵੇਂ ਬਰਸਾਤ ਦੇ ਵਿੱਚ ਮੈਂ ਕਿਹਾ ਨਾ ਕਿ ਬਰਸਾਤ ਪੈ ਜੇ ਡੱਡੂ ਨਿਕਲੇ ਆਉਂਦੇ ਆ, ਕੀੜੇ ਨਿਕਲੇ ਆਉਂਦੇ ਆ, ਇਹ ਤਿੰਨੇ ਪਾਰਟੀਆਂ ਨੇ ਇਲੈਕਸ਼ਨ ਦੇ ਸਮੇਂ ਵਿੱਚ ਹੀ ਆਉਣਾ ਹੁੰਦਾ, ਅੱਗੇ ਪਿੱਛੇ ਕਿਤੇ ਨਹੀਂ ਆਉਣਾ ਹੁੰਦਾ। ਸਾਡਾ ਜਿਹੜਾ ਕੰਮ ਹੈ ਸ਼੍ਰੋਮਣੀ ਅਕਾਲੀ ਦਲ ਦਾ, ਅਸੀਂ ਹਰ ਟਾਈਮ ਹੀ ਲੋਕਾਂ 'ਚ ਰਹਿਣਾ ਹੁੰਦਾ ਹੈ, ਭਾਵੇਂ ਕੋਈ ਦੁੱਖ ਹੋਵੇ ਭਾਵੇਂ ਸੁੱਖ ਹੋਵੇ, ਹਰ ਟਾਈਮ ਸਾਡਾ ਹਰ ਬੰਦਾ ਆਹ ਤੁਹਾਡੇ ਕੋਲ ਬੈਠੇ ਨੇ ਸਰਦਾਰ ਸੁਖਵਿੰਦਰ ਸਿੰਘ ਟੌਹੜਾ ਸਾਹਿਬ, ਇਹ ਵੀ ਸਵੇਰੇ 7 ਵਜੇ ਉੱਠ ਕੇ ਤਿਆਰ ਹੋ ਜਾਂਦੇ ਆ ਤੇ ਕੋਈ ਵੀ ਦੁੱਖ ਸੁੱਖ, ਜਿੰਨੇ ਮਰਜ਼ੀ ਹੋਣ, ਜਿੰਨੇ ਮਰਜ਼ੀ ਵਿਆਹ ਹੋਣ, ਹਰ ਸਮਾਗਮ ਵਿੱਚ ਪਹੁੰਚਣਾ ਇਹ ਅਕਾਲੀ ਦਲ ਦਾ ਪਹਿਲਾ ਫਰਜ਼ ਬਣਦਾ ਕਿ ਹਰ ਦੁੱਖ ਸੁੱਖ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਲੀਡਰ ਪਹੁੰਚ ਕੇ ਦੁੱਖ ਸੁੱਖ ਦੇ ਵਿੱਚ ਸਾਂਝ ਪਾਉਂਦਾ ਹੈ। ਪਹਿਲੀ ਗੱਲ ਤਾਂ ਸਾਡੇ 'ਚ ਇਹ ਵਿਲੱਖਣਤਾ ਹੈ ਦੂਜੀਆਂ ਪਾਰਟੀਆਂ ਨਾਲ। ਦੂਜੀ, ਅੱਜ ਇਲੈਕਸ਼ਨ ਦੇ ਵਿੱਚ ਵੋਟ ਮੰਗਣ ਵਾਸਤੇ ਸਾਰੇ ਤੁਹਾਡੇ ਕੋਲ ਆ ਰਹੇ ਨੇ। ਪਹਿਲਾਂ ਵੀ ਜਿਹੜੇ ਲੋਕ ਵੋਟਾਂ ਮੰਗ ਕੇ ਚਲੇ ਗਏ, ਦੇਖੋ ਤੁਸੀਂ ਜਦੋਂ ਇੱਥੇ ਮਿਊਨਿਸਪੈਲਿਟੀ ਦੀ ਚੋਣ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਇੱਥੇ ਇੱਟਾਂ ਖੜੀਆਂ ਹੋਈਆਂ ਇੰਨੀਆਂ ਡੂੰਘੀਆਂ ਉੱਚੀਆਂ, ਮੇਰੇ ਪੈਰ 'ਚ ਮੋਚ ਆ ਗਈ। ਤਾਂ ਮੈਂ ਤੇ ਢੀਂਡਸਾ ਜੀ ਸਾਰੇ ਅਸੀਂ ਤੁਰੇ ਫਿਰਦੇ ਸੀਗੇ ਵੋਟਾਂ ਮੰਗਦੇ ਤੁਹਾਡੇ ਕੋਲੋਂ, ਤੇ ਤੁਹਾਨੂੰ ਇਹ ਗੱਲ ਕਹਿ ਰਿਹਾ ਸੀਗਾ, ਮੈਂ ਝੋਲੀ ਰੱਖ ਕੇ ਤੁਹਾਡੇ ਤੋਂ ਵੋਟ ਮੰਗੀ ਸੀ ਤੇ ਤੁਹਾਨੂੰ ਇਹ ਗੱਲ ਮੈਂ ਕਹਿ ਰਿਹਾ ਸੀਗਾ ਕਿ ਤੁਹਾਡਾ ਇੱਥੇ ਦਾ ਵਿਕਾਸ ਜਿਹੜਾ ਉਹ ਇੱਕ ਨੰਬਰ ਦਾ ਕਰਕੇ ਦੇਵਾਂਗੇ। ਸੋ ਮੇਰਾ ਪੈਰ ਮੁੱਚ ਗਿਆ, ਮੈਂ ਕੋਈ ਬੂਟ ਬੂਝੇ ਪਾਏ ਸੀ ਗੱਡੀ ਵਾਲੇ, ਮੇਰਾ ਪੈਰ ਮੁੱਚਿਆ ਤੇ ਨਾਲ ਦੀ ਨਾਲ ਅਸੀਂ ਇੱਕ ਇੱਥੋਂ ਸ਼ੂਜ਼ ਲਏ, ਆ ਜਿਹੜੇ ਹੁਣ ਮੈਂ ਪਾਏ ਹੋਏ ਆ, ਇੱਦਾਂ ਦੇ ਸ਼ੂਜ਼ ਲੈ ਕੇ ਤੁਹਾਡੀ ਗਲੀਆਂ 'ਚ ਫਿਰੇ। ਤੇ ਮੈਨੂੰ ਪਤਾ ਹੈ ਕਿ ਮੇਰੀ ਟੀਮ ਨੂੰ ਪਤਾ ਕਿ ਅਸੀਂ ਜਦੋਂ ਰਾਤ ਨੂੰ ਤੁਹਾਡੇ ਕੋਲ ਚੋਣ ਪ੍ਰਚਾਰ ਵਾਸਤੇ ਆਉਂਦੇ ਤੇ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਸੀਗੇ ਇਸ ਸ਼ਹਿਰ ਦੇ। ਸੋ ਇਸ ਗੱਲ ਦੀ ਤੁਸੀਂ ਬਖਸ਼ਿਸ਼ ਕੀਤੀ ਸਾਡੇ ਤੇ, ਤੇ ਤੁਹਾਡਾ ਇਹ ਸ਼ਹਿਰ ਜਿਹੜਾ ਹੈ ਨੰਬਰ 1 ਤੇ ਆਇਆ ਪੂਰੇ ਪੰਜਾਬ ਤੋਂ ਸਫਾਈ ਦੇ ਵਿੱਚ। ਹਾਂਜੀ, ਪੂਰੇ ਭਾਰਤ ਚੋਂ ਨੰਬਰ 1 ਤੇ ਆਇਆ ਇਹ ਆ ਤੁਹਾਡਾ ਸ਼ਹਿਰ ਜਿਹੜਾ ਸਫਾਈ ਵੱਲੋਂ ਤੇ ਬਣਨ ਵੱਲੋਂ, ਜਿਹੜੀਆਂ ਗਲੀਆਂ ਨਾਲੀਆਂ ਸੜਕਾਂ ਜੋ ਵੀ ਬਣਾਈਆਂ ਅਸੀਂ ਉਹ ਬਣਾਈਆਂ, ਤੁਹਾਨੂੰ ਬਣਾ ਕੇ ਦਿੱਤੀਆਂ। ਸੋ ਮੇਰੀ ਬੇਨਤੀ ਹੈ ਵੀਰੋ ਕਿ ਅੱਜ ਜਿਹੜੇ ਇਲੈਕਸ਼ਨ ਵਿੱਚ ਆਏ ਹੋਏ ਨੇ, ਇੱਕ ਪਾਰਟੀ ਕਾਂਗਰਸ ਪਾਰਟੀ ਆਈ ਹੋਈ ਹੈ, ਜਿਨ੍ਹਾਂ ਦੇ ਮੁੱਖ ਮੰਤਰੀ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਸਹੁੰ ਖਾਧੀ ਕਿ ਮੈਂ 24 ਘੰਟਿਆਂ 'ਚ ਨਸ਼ਾ ਖਤਮ ਕਰ ਦੇਣਾ, ਫਿਰ ਘਰ ਘਰ ਨੌਕਰੀ ਦੇ ਦੇਣੀ ਹੈ, ਘਰ ਘਰ ਆਹ ਫਲਾਣਾ ਦੇ ਦੇਣਾ, ਢਿਮਕਾ ਦੇ ਦੇਣਾ, ਕੁਛ ਵੀ ਉਹ ਉਹਨਾਂ ਨੇ ਕੀਤਾ ਨਹੀਂ। ਉਹ 5 ਸਾਲ ਦਾ ਆਪਣਾ ਰਾਜ ਨਿਭਾ ਕੇ ਚਲੇ ਗਏ, ਡੱਕਾ ਨਹੀਂ ਤੋੜਿਆ ਪੰਜਾਬ 'ਚ। ਉਸ ਤੋਂ ਬਾਅਦ ਆਮ ਆਦਮੀ ਦੀ ਸਰਕਾਰ ਬਣੀ। ਆ ਜਿੰਨੀਆਂ ਭੈਣਾਂ ਬੈਠੀਆਂ, ਸਾਰੀਆਂ ਭੈਣਾਂ ਦਾ ਜੇ ਹਿਸਾਬ ਲਾ ਲਓ ਨਾ ਭੈਣੋ, ਇੱਕ ਇੱਕ ਭੈਣ ਦਾ 28-28 ਹਜ਼ਾਰ ਰੁਪਈਆ ਜਿਹੜਾ ਉਹਨਾਂ ਨੇ ਕਿਹਾ ਸੀ 1000 ਰੁਪਇਆ ਮਹੀਨਾ ਦੇਣਾ, ਇੱਕ ਇੱਕ ਭੈਣ ਦਾ 28-28 ਹਜ਼ਾਰ ਆਮ ਆਦਮੀ ਵੱਲ ਖੜਾ। ਜਿਹੜਾ ਕੱਲ ਪਰਸੋਂ ਇੱਥੇ ਐਮਐਲਏ ਆਏ ਸੀ, ਤੁਸੀਂ ਸਾਰੇ ਪਿੱਛੇ ਪੈ ਗਏ ਸੀਗੇ, ਉਸ ਵਿਅਕਤੀ ਦੇ ਬਾਅਦ 28-28 ਹਜ਼ਾਰ ਰੁਪਇਆ ਤੁਹਾਡਾ ਖੜਾ। ਉਹਨਾਂ ਨੇ ਠੱਗੀ ਮਾਰ ਕੇ ਤੁਹਾਡੇ ਨਾਲ ਚਲੇ ਗਏ। ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ ਕਰਦਾ ਹੈ, ਕਿਉਂਕਿ ਇਹਨਾਂ ਨੇ ਕਿਹਾ ਅਸੀਂ ਬੱਚਿਆਂ ਨੂੰ ਸਾਡਿਆਂ ਨੂੰ ਵਜ਼ੀਫਾ ਦੇਵਾਂਗੇ, ਜਿਹੜੇ ਬੱਚੇ ਪੜ੍ਹ ਲਿਖ ਜਾਂਦੇ ਨੇ ਜਿਹਨਾਂ ਨੂੰ ਨੌਕਰੀ ਨਹੀਂ ਮਿਲਦੀ ਉਹਨਾਂ ਨੂੰ ਅਸੀਂ ਭੱਤਾ ਦੇਵਾਂਗੇ। ਕਿਹੜਾ ਭੱਤਾ ਦੇਣਾ ਸੀਗਾ? ਕੋਈ ਭੱਤਾ ਭੁੱਤਾ ਨਹੀਂ ਆਇਆ। ਆਹ ਹਜ਼ਾਰ ਹਜ਼ਾਰ ਮੇਰੀਆਂ ਭੈਣਾਂ ਦਾ ਨਹੀਂ ਆਇਆ। ਹੋਰ ਬੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੀ, 2500 ਰੁਪਏ, 1500 ਤੋਂ 2500 ਅਸੀਂ ਪੈਨਸ਼ਨ ਕਰ ਦਾਂਗੇ, ਕੋਈ ਵੀ ਚੀਜ਼ ਆਈ ਨਹੀਂ। ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਝੂਠ ਬੋਲਿਆ ਹੀ ਨਹੀਂ। ਸਾਡੇ ਕਿਸੇ ਲੀਡਰ ਨੂੰ ਝੂਠ ਬੋਲਣਾ ਆਉਂਦਾ ਹੀ ਨਹੀਂ। ਤੇ ਝੂਠ ਅਸੀਂ ਬੋਲ ਵੀ ਦਈਏ ਤੇ ਅਸੀਂ ਜਾਵਾਂਗੇ ਜਿੱਥੇ, ਤੁਸੀਂ ਤਾਂ ਸਾਨੂੰ ਦੂਜੇ ਦਿਨ ਵੀ ਫੜ ਲਓਗੇ। ਤੇ ਇਸ ਕਰਕੇ ਅਸੀਂ ਝੂਠ ਬੋਲਦੇ ਨਹੀਂ, ਜਿਹੜੀ ਵੀ ਗੱਲ ਕਵਾਂਗੇ ਸੱਚੀ ਕਹਿ ਕੇ ਜਾਂਦੇ ਹਾਂ ਤੇ ਉਹਦੇ ਤੇ ਅਮਲ ਕਰਦੇ ਹਾਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਰਕਾਰ ਬਣਨ ਤੋਂ ਪਹਿਲਾਂ ਐਲਾਨ ਕੀਤਾ ਸੀਗਾ ਕਿ ਅਸੀਂ ਆਟਾ ਦਾਲ ਦੀ ਸਕੀਮ ਦੇਣੀ ਹੈ। ਸਰਕਾਰ ਬਣਨ ਤੋਂ 15 ਦਿਨਾਂ ਬਾਅਦ ਅਸੀਂ ਆਟਾ ਦਾਲ ਦੀ ਸਕੀਮ ਜਿਹੜੀ ਚਾਲੂ ਕੀਤੀ ਤੇ ਲਾਗੂ ਕਰਕੇ ਲੋਕਾਂ ਨੂੰ ਦਿੱਤੀ। ਉਸ ਆਟਾ ਦਾਲ ਦੀ ਸਕੀਮ ਵਿੱਚ 5 ਲੱਖ ਦਾ ਬੀਮਾ ਸੀਗਾ ਜਿਹਦਾ ਨਿਸ਼ਾਨ ਹੈ। ਤੁਹਾਨੂੰ ਕਿਤੇ ਲੱਭਣ ਦੀ ਲੋੜ ਨਹੀਂ, ਜਦੋਂ ਉਹ ਜਾਓਗੇ ਵੋਟ ਪਾਉਣ ਤਾਂ ਸਭ ਤੋਂ ਪਹਿਲਾ ਨੰਬਰ ਤੱਕੜੀ ਦਾ 1 ਨੰਬਰ ਤੇ ਚੋਣ ਨਿਸ਼ਾਨ ਆ, ਉਹਦਾ ਬਟਨ ਦਬਾ ਦਿਓ ਤੇ ਤੁਹਾਡਾ ਹਰ ਨਾਰਾ ਲੱਗ ਗਿਆ। ਸੋ ਇਸ ਕਰਕੇ ਸਾਡੀ ਝੋਲੀ ਵਿੱਚ ਵੋਟਾਂ ਪਾਇਓ ਤੇ ਅਸੀਂ ਵਿਕਾਸ ਦੀ ਹਨੇਰੀ ਪਹਿਲਾਂ ਵੀ ਲਿਆਂਦੀ ਸੀ ਤੇ ਅੱਗੇ ਵੀ ਲਿਆਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬੀਰਾ ਬਲਜੋਤ ਨੂੰ ਕਹੂੰਗਾ।